ਇਹ ਵਰਤਦੇ ਸੀਗੇ।
ਹਾਂਜੀ।
ਉਹ ਕਿਹੜੇ ਵਰਤਦੇ ਸੀ ਉਹ?
ਉਹ ਤਾਂ ਉਹਨਾਂ ਨੇ ਤੇ ਮਿੱਟੀ ਦੇ ਵੀ ਦੇਖੇ ਜੀ।
ਮਿੱਟੀ ਦੇ ਹੋ ਗਏ, ਹੋਰ?
ਮਿੱਟੀ ਦੇ, ਪਿੱਤਲ।
ਮਿੱਟੀ, ਪਿੱਤਲ।
ਪਿੱਤਲ ਤੇ ਲੋਹਾ ਵੀ ਆਮ ਹੁੰਦਾ ਸੀ।
ਅੱਛਾ।
ਸਿਲਵਰ।
ਠੀਕ ਹੈ।
80 ਸਾਲਾਂ ਤਾਂ ਹੁਣੇ ਆਏ ਆ। ਸ਼ਾਇਦ ਉਦੋਂ ਵੀ ਹੋਣੀ ਕਿ। ਹਾਂਜੀ।
ਠੀਕ ਹੈ। ਇਹ ਚੰਗੀਆਂ ਧਾਤਾਂ ਸੀ, ਇਹਨਾਂ ਨਾਲ ਬਿਮਾਰੀ ਘੱਟ ਲੱਗਦੀ ਸੀ?
ਕਹਿੰਦੇ ਜੀ ਬਿਮਾਰੀ ਘੱਟ ਲੱਗਦੀ, ਪਿੱਤਲ ਨੂੰ ਤਾਂ ਹੁਣ ਵੀ ਕਹਿੰਦੇ ਆ ਵੀ ਬਿਮਾਰੀ ਘੱਟ ਲੱਗਦੀ ਜਿਹੜਾ ਪਿੱਤਲ ਦਾ।
ਤੇ ਕਾਂਸੀ?
ਹਾਂਜੀ।
ਕਾਂਸੀ?
ਹਾਂ।
ਕਾਂਸੀ ਦੀ ਧਾਤ ਇਹ ਵੀ ਚੰਗੀ ਹੈ?
ਹਾਂ, ਠੀਕ ਹੈ ਜੀ। ਸਿਲਵਰ ਨੂੰ ਥੋੜ੍ਹਾ ਜਿਹਾ ਮਾੜਾ ਸਮਝਦੇ ਜੀ।
ਠੀਕ ਹੈ।
ਹਾਂਜੀ।
ਸਿਲਵਰ ਨੂੰ ਮਾੜਾ?
ਇਹ ਨਹੀਂ ਪਤਾ ਜੀ ਕਿਉਂ, ਇਹ ਕਸ ਤੋਂ ਹੀ ਚੜ੍ਹ ਜਾਂਦੀ ਦੱਸਦੇ ਜੀ, ਕੋਈ ਨਹੀਂ ਸਕਦਾ।
ਠੀਕ। ਤੇ ਉਹਨਾਂ ਜ਼ਮਾਨਿਆਂ 'ਚ ਬਾਪੂ ਬਿਮਾਰੀਆਂ ਕਿੰਨੀਆਂ ਕੁ ਲੱਗਦੀਆਂ ਸੀ?
ਬਿਮਾਰੀਆਂ ਤਾਂ ਉਦੋਂ ਘੱਟ ਹੁੰਦੀਆਂ ਸੀ ਸਮਾਂ ਜੀ। ਉਹ ਆਮ ਲੋਕ ਸੁਣਦੇ ਰਹੇ ਅਸੀਂ।
ਕੀ ਸੁਣਿਆ?
ਟਾਈਫਾਇਡ।
ਹਾਂ।
ਹਾਂਜੀ। ਤਪਦਿਕ। ਤੇ ਉਹ ਜਿਹਨੂੰ ਆਪਾਂ ਕਹਿੰਦੇ ਆਂ ਤਪਦਿਕ ਬੁਖਾਰ ਜਿਹਾ ਚੱਲਿਆ ਸੀਗਾ। ਹਾਂਜੀ। ਇਹੋ ਜਿਹੀਆਂ ਬਿਮਾਰੀਆਂ ਜਿਹੀਆਂ ਵਿੱਚ ਵਾਰ ਸੀ, ਪਲੇਗ ਵੀ ਉਹਨਾਂ ਦਾ ਹੀ ਸੁਣਦੇ ਸੀ ਅਸੀਂ। ਹਾਂਜੀ, ਤੇ ਸਾਨੂੰ, ਹੈਂ?
ਘੱਟ ਕਿਉਂ ਲੱਗਦੀਆਂ ਸੀ ਉਦੋਂ ਬਿਮਾਰੀਆਂ?
ਬਿਮਾਰੀਆਂ ਜੀ ਲੋਕ ਉਦੋਂ ਪੈਦਲ ਜ਼ਿਆਦਾ ਚੱਲਦੇ ਸੀਗੇ ਤੇ ਖਾਣ ਪੀਣ ਖੁੱਲ੍ਹਾ ਸੀਗਾ।
ਠੀਕ।
ਪਸ਼ੂ ਢਾਂਡਾ ਲੋਕ ਆਮ ਰੱਖਦੇ ਸੀ, ਬੱਕਰੀਆਂ, ਭੇਡਾਂ।
ਖਾਦ ਖੁਰਾਕ ਚੰਗਾ ਸੀ ਉਦੋਂ?
ਖਾਦ ਖੁਰਾਕ ਬਹੁਤ ਵਧੀਆ ਸੀ।
ਕਿਹੋ ਜਿਹਾ ਉਦੋਂ ਖਾਦ ਖੁਰਾਕ ਸੀ ਤੁਹਾਡਾ?
ਖਾਦ ਜੀ ਉਦੋਂ ਤਾਂ ਮਿੱਸਾ ਚੱਲਦਾ, ਛੋਲੇ ਤੇ ਕਣਕ ਆਮ ਤੇ ਸੀ। ਹਾਂਜੀ।
ਠੀਕ ਹੈ।
ਤੇ ਦੁੱਧ ਜਿਹੜਾ ਸੀ ਉਹ ਘੱਟ ਹੀ ਵੇਚਦੇ ਸੀ ਲੋਕ।
ਠੀਕ ਹੈ।
ਵੇਚਣ ਵਾਲਾ ਤਾਂ ਸਮਾਂ ਹੀ ਘੱਟ ਸੀ। ਹਾਂਜੀ। ਜਾਂ ਜਿਹਦੇ ਕੋਈ ਜ਼ਿਆਦਾ ਹੋਣਾ, ਉਹਨੇ ਕਹਿਣਾ ਚੱਲ ਹੋਰ ਸੌਦਾ ਲਿਆਉਣ ਵਾਸਤੇ ਕਰ ਲਿਆ ਉਹਨਾਂ ਦੇ ਕੋਲ। ਹਾਂਜੀ।
ਖੁਰਾਕਾਂ ਚੰਗੀਆਂ ਸੀ?
ਖੁਰਾਕਾਂ ਬਹੁਤ ਤਕੜੀਆਂ ਸੀ।
ਠੀਕ ਹੈ। ਤੇ ਤੁਸੀਂ ਮੇਲਾ ਦੇਖਣ ਕਿੱਥੇ ਜਾਂਦੇ ਸੀ?
ਮੇਲਾ ਵੇਖਣ ਅਸੀਂ ਤਾਂ ਤਰਖਾਣਵੱਧ ਜਾਂਦੇ, ਬੱਕਲੀਆਂ ਵੰਡ ਮੇਲਾ ਕਹਿੰਦੇ ਸੀ।
ਕਿਹੜਾ?
ਬੱਕਲੀਆਂ ਵੰਡ।
ਬੱਕਲੀਆਂ ਵੰਡ।
ਹਾਂਜੀ। ਤਰਖਾਣਵੱਧ, ਇਹ ਤਰਖਾਣਵੱਧ ਕਿਤੇ 3 ਕਿਲੋਮੀਟਰ ਤੇ।
ਤਰਖਾਣ ਪਿੰਡ ਹੈ।
ਤਰਖਾਣਵੱਧ। ਤਰਖਾਣਵੱਧ ਲਿਖ ਲਓ। ਹਾਂ, ਤਰਖਾਣਵੱਧ।
ਠੀਕ ਹੈ ਬਾਪੂ।
ਉੱਥੇ ਇੱਕ ਟਿੱਬਾ ਬਣਿਆ ਬਹੁਤ ਵੱਡਾ ਉੱਚਾ। ਉੱਥੇ ਮਿੱਟੀ ਪਾਉਂਦੇ ਹੁੰਦੇ ਸੀ, ਸ਼ੌਰ ਬੁੜ੍ਹੀਆਂ ਵੀ ਜਾਂਦੇ, ਬੰਦੇ ਵੀ ਜਾਂਦੇ ਸੀਗੇ। ਹਾਂਜੀ, ਮਿੱਟੀ ਚੱਕ ਚੱਕ ਉੱਥੇ ਟਿੱਬੇ ਤੇ ਪਾਈ ਜਾਂਦੇ। ਹਾਂਜੀ।
ਤੁਰ ਕੇ ਜਾਂਦੇ ਬਾਪੂ?
ਤੁਰ ਕੇ, ਤੁਰ ਕੇ ਪਾਇਆ।
ਤੇ ਕਿੰਨੇ ਪੈਸੇ ਮਿਲਦੇ ਤੁਹਾਨੂੰ?
ਹੈਂ?
ਮੇਲਾ ਦੇਖਣ ਨੂੰ ਕਿੰਨੇ ਪੈਸੇ ਮਿਲਦੇ ਸੀ?
ਉਹ ਤਾਂ ਜੀ ਹੁਣ ਕੋਈ ਦੋ ਪੈਸੇ ਦੇ ਦੇ ਜਾਂਦਾ, ਹਾਂ, ਦੋ ਤਿੰਨ ਪੈਸੇ ਦਾ ਇੱਥੇ ਕੀ ਜ਼ਿਆਦਾ ਹੈ ਨਹੀਂ।
ਜੀ।
ਕਮਾਦ ਗੁਰ ਨਾ ਹੁੰਦਾ ਸੀਗਾ। ਹਾਂਜੀ। ਤੇ ਕੋਈ ਰੋਕਦਾ ਵੀ ਨਹੀਂ ਸੀ। ਹਾਂਜੀ।
ਇਹ ਫੌਜ ਵਿੱਚ ਸੀਗਾ ਨਿਹਾਲ ਸਿੰਘ ਚਾਚਾ?
ਹਾਂਜੀ, ਪਹਿਲਾਂ ਇਹ ਮਾਸਟਰ ਵੀ ਹੈ ਥੋੜ੍ਹਾ ਜਿਹਾ।
ਠੀਕ ਹੈ।
ਉਹ ਤਨਖਾਹ ਥੋੜ੍ਹੀ ਸੀ, ਕਹਿੰਦੇ ਇਹਦੇ ਚਾਰ ਖਾਨੇ ਧੰਦੇ ਬਣ ਜਾਂਦੇ। ਹਾਂਜੀ।
ਤੇ ਜੇ ਮਾਸਟਰ
ਇਹ ਫਿਰ ਬਈ ਇਹ ਉਦੋਂ ਮੁੜ ਕੇ ਮਾਸਟਰੀ ਛੱਡ ਕੇ ਤੇ ਫਿਰ ਫੌਜ 'ਚ ਭਰਤੀ ਹੋਇਆ।
ਜੇ ਮਾਸਟਰ ਰਿਹਾ ਤਾਂ ਮਤਲਬ ਫਿਰ ਪੜ੍ਹਿਆ ਹੋਊ ਕੁਛ ਕੁ ਤਾਂ।
ਕੁਛ ਨਾ ਕੁਛ ਹੋਊਗਾ ਹੀ। ਕਿੰਨਾ ਕੁ ਪੜ੍ਹਿਆ। ਹਾਂਜੀ।
ਠੀਕ ਹੈ।
ਤੇ ਫਿਰ ਇਹ ਉਹ ਛੱਡ ਕੇ ਉਦੋਂ ਮੁੜ ਕੇ ਫੌਜ 'ਚ ਭਰਤੀ ਹੋਇਆ।
ਠੀਕ ਹੈ।
ਹਾਂਜੀ।
ਫੌਜ 'ਚ ਫਿਰ ਇਹ ਸੂਬੇਦਾਰ ਮੇਜਰ ਤੱਕ ਰਿਟਾਇਰਮੈਂਟ ਹੁੰਦੀ ਸੀ।
ਤੇ ਤੁਸੀਂ ਬਾਪੂ ਪੜ੍ਹਾਈ ਆਪਦੀ ਏਸੇ ਸਕੂਲ 'ਚ ਕੀਤੀ?
ਏਸੇ 'ਚ ਹੀ ਕੀਤੀ ਜੀ, ਇਹ ਤਾਂ ਬੁੱਟਰ।
ਉਹ ਜਿਹੜਾ ਪਿਛਲੇ ਪਾਸੇ ਪੁਰਾਣਾ ਸਕੂਲ, ਉਹਦੇ 'ਚ ਪੜ੍ਹੇ?
ਉਹਦੇ ਉਸੇ 'ਚ ਹੀ।
ਉਸੇ 'ਚ ਪੜ੍ਹੇ?
ਹਾਂ, ਤੇ ਮੂਹਰਲਾ ਪਾਸਾ ਜਿਹੜਾ ਹੈਗਾ, ਹਾਂ। ਉਹਦੇ 'ਚ ਵੱਡੀਆਂ ਜਮਾਤਾਂ ਹੁੰਦੀਆਂ ਸੀਗੀਆਂ।
ਅੱਛਾ, ਮੂਹਰਲਾ ਜਿਹੜਾ ਗੇਟ ਵੜਦੇ ਸਾਰ?
ਹਾਂ, ਉਹ ਵੱਡੀਆਂ ਜਮਾਤਾਂ ਹੁੰਦੀਆਂ ਸੀਗੀਆਂ।
ਠੀਕ ਹੈ।
ਤੇ ਉੱਥੇ ਦੇਖਦੇ ਰਹੇ, ਜਿਵੇਂ ਕੋਈ ਸਾਇੰਸ ਮਾਸਟਰ ਵਗੈਰਾ ਹੋਇਆ, ਆਪਦਾ ਸਿਖਾਉਂਦੇ ਸੀ, ਪੜ੍ਹਾਉਂਦੇ ਸੀ।
ਠੀਕ ਹੈ। ਉਹ ਜਿਹੜਾ ਪਿਛਲੇ ਪਾਸੇ ਸੀ, ਉਹ ਪ੍ਰਾਇਮਰੀ?
ਉਹ ਪ੍ਰਾਇਮਰੀ ਸੀ ਮਗਰਲਾ ਹਿੱਸਾ। ਠੀਕ। ਉਦਾਂ ਦੇ ਖੜਾ ਹੋ ਹੋਰ ਤਰ੍ਹਾਂ ਦਾ। ਹਾਂ। ਹਾਂ, ਉਹਦੇ 'ਚ ਅਸੀਂ ਵੀ ਉਂਝ ਰਹਿੰਦੇ ਵੀ ਰਹੇ ਹਾਂ, ਸਾਡਾ ਪਿਓ ਸੀ ਜ਼ਿਮੀਂਦਾਰ ਉੱਥੇ। ਠੀਕ। ਉਹ 'ਚ ਰਹਿੰਦੇ ਵੀ ਰਹੇ ਹਾਂ ਅਸੀਂ।
ਅੱਛਾ, ਉੱਥੇ ਵੀ ਰਹਿੰਦੇ ਰਹੇ ਹੋ?
ਉੱਥੇ ਵੀ ਰਹਿੰਦੇ ਰਹੇ ਹਾਂ। ਜਦੋਂ ਰੌ ਰੂ ਆਇਆ ਨਾ 52 'ਚ, ਤੇ ਫਿਰ 57 ਸ਼ਾਇਦ ਹੋਈ, ਜਦੋਂ ਰੌ ਆਏ ਆ ਵੱਡੇ, ਹਾਂ।
ਹਾਂ, ਹਾਂ।
ਪਾਣੀ ਆਇਆ।
ਹਾਂ।
ਉਹਨਾਂ ਦਿਨਾਂ 'ਚ ਆਪਣੇ ਪਿੰਡ ਦੇ ਉੱਠ ਉੱਠ ਕੇ ਜਿਹੜੇ ਨੀਵੇਂ ਥਾਂ ਸੀਗੇ, ਉਹ ਫਿਰ ਆ ਕੇ ਪੌੜੀਆਂ ਤੇ ਵੀ ਬਹਿੰਦੇ ਰਹੇ ਉੱਥੇ, ਕੋਈ ਥੇਹ ਤੇ ਚਲੇ ਗਏ, ਥੇਹ ਤੇ ਰਹਿੰਦੇ ਰਹੇ।
ਠੀਕ ਹੈ। ਇੰਨਾ ਪਾਣੀ ਆਇਆ?
ਇੰਨਾ ਪਾਣੀ ਹੋ ਗਿਆ ਸੀ।
ਠੀਕ।
ਘਰ ਤੋਂ ਬਹੁਤ ਟੱਟੇ ਸੀ। ਇਹ ਸਾਡੇ ਮੰਡੀਰ ਆਮ ਸੁਣਦੇ ਨੇ, ਮੰਡੀਰ ਪਾਣੀ ਜਾਂਦਾ, ਇਹਦੇ ਵਿੱਚ ਵੀ ਨਿਕਲ ਜਾਂਦਾ ਸੀ।
ਠੀਕ।
ਔਰ ਉਹ ਚੱਲਦਾ। ਹਾਂਜੀ।
ਤੇ ਉਦੋਂ ਬਾਪੂ ਕਿੰਨੇ ਸਕੂਲ ਸੀਗੇ ਪਿੰਡ ਦੇ ਵਿੱਚ ਜਦੋਂ ਤੁਸੀਂ ਲੱਗੇ?
ਪਿੰਡ ਦੇ ਵੱਡਾ ਸਕੂਲ ਤਾਂ ਇਹ ਸੀਗਾ ਜੀ।
ਠੀਕ ਹੈ।
ਤੇ ਇੱਕ ਲੜਕੀਆਂ ਵਾਲਾ ਸੀਗਾ ਉੱਥੇ, ਤਾਂ ਹੁਣ ਬਣਿਆ 12ਵੀਂ ਦਾ। ਹਾਂਜੀ।
ਠੀਕ ਹੈ।
ਤੇ ਇਹ ਤਕਰੀਬਨ ਦੋ ਦੇਖੇ। ਪਹਿਲਾਂ ਛੋਟੇ ਸੀਗੇ, ਫਿਰ ਹੌਲੀ ਵੱਡੇ ਹੋ ਗਏ।
ਠੀਕ ਹੈ।
ਹਾਂਜੀ।
ਇਹ ਦੋ ਸਕੂਲ ਸੀ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਕਿਹਨੇ ਦਾਖਲ ਕਰਾਇਆ ਸੀ ਸਕੂਲ 'ਚ?
ਉਹ ਸਾਡੇ ਪ੍ਰੋਫੈਸਰ ਸਾਹਿਬ
ਤੇ ਤੁਹਾਨੂੰ ਯਾਦ ਆ ਵੀ ਉਦੋਂ ਜਦੋਂ ਤੁਹਾਨੂੰ ਦਾਖਲ ਕਰਾਇਆ ਸੀ, ਕੁਛ ਮਿੱਠਾ ਵੰਡਿਆ ਗਿਆ ਸੀ? ਕੋਈ ਮਿੱਠੀ ਚੀਜ਼, ਪਤਾਸੇ ਜਾਂ ਗੁੜ?
ਉਹ ਤਾਂ ਆਮ ਹੀ ਜਵਾਕ ਨੂੰ ਵੰਡਣ ਦਾ ਤਾਂ ਖਿਆਲ ਨਹੀਂ ਜੀ, ਆਮ ਹੀ ਜਵਾਕ ਨੂੰ ਫੜਾ ਦਿੰਦੇ ਸੀ, ਗੁੜ ਗੜ ਦੇ ਦੇਣਾ ਪੂਰਾ। ਹੈਂ ਜੀ। ਤੇ ਇਸ ਤਰ੍ਹਾਂ ਸੀ। ਉਹਨਾਂ ਦਿਨਾਂ 'ਚ ਆਮ ਜਦੋਂ ਜਵਾਕ ਕਲਾਸ 'ਚ ਪੜ੍ਹਦੇ ਸੀਗੇ, ਉਦੋਂ ਸੁੱਕਾ ਦੁੱਧ ਯੂਜ਼ ਹੁੰਦਾ ਸੀਗਾ।
ਇੱਥੇ ਬਾਪੂ ਤੁਸੀਂ
ਵੱਡੇ ਹੋ ਕੇ ਪੜ੍ਹਨ ਲੱਗੇ।
ਠੀਕ ਹੈ। ਤੇ ਜਦੋਂ ਬਾਪੂ ਤੁਸੀਂ ਪੜ੍ਹਨ ਲੱਗੇ, ਉਦੋਂ ਕਿਹੜੇ ਕਿਹੜੇ ਮਾਸਟਰ ਹੁੰਦੇ ਸੀ ਇੱਥੇ?
ਉਦੋਂ ਤੱਕ ਮਾਸਟਰ ਜਗਨਨਾਥ ਹੁੰਦਾ ਸੀ। ਢਿੱਲਵਾਂ ਦਾ ਮਾਸਟਰ ਕਰਤਾਰ ਸਿੰਘ ਹੁੰਦਾ ਸੀਗਾ ਜੀ।
ਠੀਕ ਹੈ। ਹੋਰ ਬਾਪੂ?
ਹਾਂ। ਜਿਹੜਾ ਤੁਹਾਨੂੰ ਦੱਸਿਆ ਮੈਂ, ਉਹ ਮਾਸਟਰ ਜਗਦੇਵ ਸਿੰਘ ਡਾਲੇ ਵਾਲਾ ਦੇਖਿਆ ਸੀ।
Head master?
ਹਾਂਜੀ, ਹੈਡ ਮਾਸਟਰ।
ਠੀਕ ਹੈ।
ਸਾਇੰਸ ਮਾਸਟਰ ਆ ਕੇ, ਸਾਇੰਸ ਮਾਸਟਰ ਇੱਕ ਬਲਬੀਰ ਸਿੰਘ ਹੁੰਦਾ ਸੀ ਸਾਡਾ, ਅਸੀਂ ਉਹ ਸੁਣਦੇ ਰਹੇ ਹਾਂ, ਅਸੀਂ ਉਹਦੇ ਕੋਲ ਪੜ੍ਹੇ ਨਹੀਂ ਗਿਆ। ਉਹ ਹੁੰਦਾ ਸੀਗਾ ਬਿਲਾਸਪੁਰ ਦੇ ਪਰਲੇ ਪਾਸੇ ਕੀ ਕੰਮ ਕਰਦਾ ਭਲਾ।
ਠੀਕ ਹੈ।
ਉੱਥੋਂ ਦਾ ਸੀਗਾ।
ਤੇ ਉਦੋਂ ਦੀ ਪੜ੍ਹਾਈ ਬਾਪੂ ਕਿਹੋ ਜਿਹੀ ਸੀ ਜਿਹੜੀ ਤੁਸੀਂ ਪੜ੍ਹਦੇ ਸੀ? ਚੰਗੀ?
ਉਦੋਂ ਪੜ੍ਹਾਈ ਚੰਗੀ ਸੀ ਜੀ, ਉਹ ਸੀਗੀ। ਉਦੋਂ ਜਵਾਕਾਂ ਤੋਂ ਆਪ ਹੀ ਦੋਨੇ ਪਾਸੇ ਖੜਾ ਦੇਣੀਆਂ ਲਾਈਨਾਂ ਬਣਾ ਕੇ। ਹਾਂਜੀ, ਉਹਨੂੰ ਦੁਹਰਾਉਣਾ, ਇੱਧਰੋਂ ਬੋਲਣਾ ਤੇ ਉਹਨੂੰ ਦੁਹਰਾਉਣਾ। ਪਹਿਲਾਂ ਮਾਸਟਰ ਜੀ ਨੇ ਦੱਸ ਦੇਣਾ, ਫਿਰ ਉਹਨੂੰ ਬੋਲਣਾ, ਜਿਵੇਂ ਇੱਕ ਦਾ ਇੱਕ ਪਹਾੜੇ ਸਿੱਧੇ ਕਰਨੇ ਆਪਾਂ, ਦੋ ਦਾ ਦੂਆ, ਤਿੰਨ ਦਾ ਤੀਜਾ। ਪਹਿਲਾਂ ਇਹਨਾਂ ਨੇ ਬੋਲਣਾ ਇੱਕ ਲਾਈਨ ਨੇ, ਫਿਰ ਦੂਜੀ ਲਾਈਨ ਨੇ ਬੋਲਣਾ ਉਹ। ਹਾਂਜੀ, ਫਿਰ ਇਹਦਾ ਰੱਟਾ ਹੋ ਜਾਣਾ, ਫਿਰ ਇਸ ਤਰ੍ਹਾਂ ਚੱਲਦੀ ਰਹੀ ਪੜ੍ਹਾਈ ਬਹੁਤ ਚੰਗੀ ਸੀ।
ਪੜ੍ਹਾਈ। ਚੰਗੀ ਸੀ ਉਦੋਂ?
ਐਂ ਯਾਦ ਹੋ ਜਾਂਦਾ ਸੀਗਾ। ਹਾਂਜੀ।
ਇਸੇ ਸਕੂਲ 'ਚ ਤੁਸੀਂ 7ਵੀਂ ਜਮਾਤ ਤੱਕ ਪੜ੍ਹਦੇ ਰਹੇ?
ਹਾਂਜੀ, ਹਾਂ, 7ਵੀਂ ਤੱਕ।
8ਵੀਂ 'ਚ ਪੜ੍ਹਦੇ ਭਰਤੀ ਹੋ ਗਏ?
ਹਾਂਜੀ, ਹਾਂਜੀ। ਉਹਨਾਂ ਨੇ ਭਰਤੀ ਉਦੋਂ ਹੈ ਨਹੀਂ ਸੀ, ਪੜ੍ਹਾਈ ਨਹੀਂ ਹੋਈ।
ਕਿਹੜੇ ਕਿਹੜੇ ਸਾਲ ਵਿੱਚ ਭਰਤੀ ਹੋਏ?
26/6।
26/6/63।
ਹਾਂਜੀ। ਉਹ 10-12 ਸਾਲ ਦਾ, 9 ਸਾਲ ਦਾ ਕਿਸੇ ਦਾ ਵੀ ਹੋਵੇ, 9 ਸਾਲ ਦਾ ਕਹਿ ਕੇ ਭਰਤੀ ਕਰ।
ਤੇ ਬਾਪੂ ਤੁਸੀਂ ਅੱਗੇ ਕਿਉਂ ਨਹੀਂ ਪੜ੍ਹੇ?
ਹਾਂਜੀ।
ਅੱਗੇ ਕਿਉਂ ਨਹੀਂ ਪੜ੍ਹੇ? ਭਰਤੀ
ਉਹਨਾਂ ਦਿਨਾਂ ਜੀ ਉਹ ਜਿਹੜੇ ਪੁਰਾਣੇ ਫੌਜੀ ਸੀਗੇ, ਹਾਂਜੀ, ਉਹਨਾਂ ਨੇ ਫਿਰ ਏਦਾਂ ਨੇ, ਉਹ ਕਹਿੰਦੇ ਜੀ ਦੇਖੋ ਹੁਣ ਆਪਣੀ ਘੱਟ ਪੜ੍ਹਾਈ ਦੀ ਜ਼ਰੂਰਤ ਆ। ਹੁਣ ਮੌਕਾ ਹੀ ਹੁੰਦਾ ਸੀ, ਹੁਣ ਲੜਾਈਆਂ ਲੱਗੀਆਂ, 62-63 ਦੀ ਲੜਾਈ ਲੱਗੀ ਸੀ।
ਚਲੋ ਲੜਾਈ ਲੱਗ ਕੇ ਹਟ ਗਈ ਸੀ।
ਹਾਂਜੀ, ਤੇ ਉਹਨਾਂ ਦਿਨਾਂ 'ਚ ਭਰਤੀ ਹੋ ਗਈ।
ਠੀਕ ਹੈ।
ਉਦੋਂ ਜਦੋਂ ਅਸੀਂ ਫਿਰ ਮੋਗੇ ਦੇ ਚਰਚ ਸਕੂਲ ਆ ਇੱਕ, ਹਾਂਜੀ, ਉਹਦੇ ਵਿੱਚ ਭਰਤੀ, ਫਿਰੋਜ਼ਪੁਰ ਰੋਡ ਤੇ ਭਰਤੀ ਹੋਏ। ਉਹਨਾਂ ਨੇ ਸਾਨੂੰ ਆਏਂ ਹੱਥ ਖੜਾ ਲਏ, ਸਾਨੂੰ ਕੁਛ ਨਹੀਂ ਪੁੱਛਿਆ ਉਹਨਾਂ ਨੇ। ਐਂ ਸਭ ਦੇ ਨਾਲ ਖੜ ਗਏ, ਖੜ ਕੇ ਤੇ ਹੱਥ ਕਰਾ ਲਿਆ ਕਰਕੇ। ਬਸ ਉਹਨੇ ਆਹ ਦੇਂਦੇ ਸੀ ਵੀ ਆਹ ਤਾਂ ਨਹੀਂ ਸਕਦੇ।
ਠੀਕ ਹੈ।
ਹਾਂਜੀ। ਉਹਨਾਂ ਨੇ ਹੈਡ ਤੁਰੇ ਜਾਂਦੇ ਨੇ, ਆਪ ਹੀ ਲਾਈਨ 'ਚ ਖੜਾਏ ਸੀ ਭਰਤੀ ਵਾਲਿਆਂ ਨੇ। ਉਹ ਲਾਈਨ 'ਚ ਉਹਨੇ ਆਪ ਹੀ ਹੱਥ ਮਾਰ ਕੇ ਕਹਿੰਦੇ ਬਈ ਇੱਧਰ ਆ, ਇੱਧਰ ਆ।
ਅੱਛਾ।
ਹਾਂਜੀ।
ਕੋਈ ਦੌੜ ਭੱਜ ਨਹੀਂ ਹੋਈ?
ਕੋਈ ਦੌੜ ਭੱਜ ਨਹੀਂ ਹੋਈ।
ਜੀ।
ਅੱਛਾ, ਤੇ ਫਿਰ ਉਹ ਇੱਕ ਜਿਹੜਾ ਇਹਦੇ ਮਗਰਲੇ ਪਾਸੇ ਦੋ ਲਾਈਨਾਂ ਜੀ, ਇੱਕ ਤਾਂ ਮੂਹਰੇ ਬੰਦਾ ਨੂੰ ਹੱਥ ਮਾਰਦਾ ਸੀ ਐਂ, ਜਿਹੜਾ ਫਿੱਟ ਆ, ਕੱਦ ਠੀਕ ਆ। ਤੇ ਪੈਰ ਜੀ ਚੁਕਾਉਂਦੇ ਸੀਗੇ। ਅੱਛਾ। ਆਹ ਜੀ ਤਲੀ ਹੁੰਦੀ ਆ ਉੱਚੀ ਹੋਣੀ ਚਾਹੀਦੀ, ਭੱਜਣ ਚ ਕਰਦੀ ਹੈ। ਆਹ ਤਲੀ ਉੱਚੀ ਹੋਣੀ ਚਾਹੀਦੀ ਵਿਚਾਲੇ। ਆਪਾਂ ਲੱਗਣਾ ਚਾਹੀਦਾ ਅੱਗੇ ਨਹੀਂ ਚਾਹੀਦਾ। ਇਹ ਜ਼ਰੂਰ ਕਹਿੰਦੇ ਸੀ ਉੱਥੇ।
ਅੱਛਾ।
ਹਾਂਜੀ। ਤੇ ਭਰਤੀ ਉਦੋਂ ਤਾਂ ਇਸ ਤਰ੍ਹਾਂ ਦੀ ਸੀ, ਪੜ੍ਹਾਈ ਪੜੂਈ ਦਾ
ਪੈਸੇ ਤੇ ਹੋਏ ਹੋ?
ਉਦੋਂ ਤਾਂ ਪੈਸੇ ਘੱਟ ਹੀ ਹੁੰਦੇ ਸੀ, ਇਹਨਾਂ ਦੇ ਆਣੇ ਵੀ ਮੈਨੂੰ ਲੱਗਦਾ 70-75 ਰੁਪਈਏ ਹੋਣੇ ਸੀ।
ਕਿੰਨੇ ਦੇ ਯਾਦ ਆ ਕੋਈ ਕਿੰਨੇ ਪੈਸੇ ਤੇ ਭਰਤੀ ਹੋਏ ਸੀ?
ਬਸ ਇੰਨੇ ਕੁ ਹੋਣੇ, 70 ਰੁਪਏ।
62 ਦੱਸ ਦਿੰਦੇ ਆ, 62, 63 ਰੁਪਏ।
62-63 ਰੁਪਈਏ ਹੋਣੇ, 52 ਹੋਣੇ। ਸ਼ਾਇਦ 52 ਹੀ ਹੋਣਗੇ ਨਾ, ਦਿਮਾਗ ਤਾਂ 52 ਰੁਪਈਏ ਚ ਕਿੰਨੇ।
ਠੀਕ ਹੈ। ਤੇ ਪਹਿਲੀ ਪੋਸਟਿੰਗ ਤੁਹਾਡੀ ਕਿੱਥੇ ਰਹੀ ਹੈ?
ਪਹਿਲੀ ਪੋਸਟਿੰਗ ਸਾਡੀ ਜੀ ਪਹਿਲਾਂ ਤਾਂ ਅਸੀਂ ਸੀਗੇ ਮੇਰਠ ਟ੍ਰੇਨਿੰਗ ਕੀਤੀ ਹੈ। ਤੇ ਮੇਰਠ ਟ੍ਰੇਨਿੰਗ ਕੀਤੀ, ਸਾਰਿਆਂ ਦੇ ਸੀਗੇ ਜੀ ਉੱਥੇ ਸੈਂਟਰ। ਪਟਰਲੀ ਵਗੈਰਾ, ਸਿੱਖ ਵਗੈਰਾ, ਸਿੱਖ ਲਾਈਟ ਇਨਫੈਂਟਰੀ ਵਗੈਰਾ, ਪੰਜਾਬ ਵਗੈਰਾ, ਇਕੱਠੇ ਹੀ ਗਰੁੱਪ ਹੁੰਦੇ ਸੀ।
ਠੀਕ ਹੈ।
ਹਾਂਜੀ।
ਤੇ ਟ੍ਰੇਨਿੰਗ ਕਰਕੇ ਕਿਹੜੀ ਯੂਨਿਟ ਮਿਲੀ ਤੁਹਾਨੂੰ?
ਉਦੋਂ ਥਰਡ ਸਿੱਖ ਲਈ ਮਿਲੀ ਜੀ, ਸਿੱਖ ਲਾਈਟ ਇਨਫੈਂਟਰੀ ਕਹਿੰਦੇ ਉਹਨੂੰ।
7?
ਨਹੀਂ, 3 ਨੰਬਰ, ਥਰਡ ਸਿੱਖ ਲਈ।
ਥਰਡ ਸਿੱਖ ਲਾਈਟ।
ਤਿੰਨ ਸਿਖਲਾਈ ਚ ਗਏ?
ਹਾਂਜੀ, ਸ਼ੁਰੂ ਚ।
ਠੀਕ ਹੈ ਬਾਪੂ, ਫੇਰ ਬਾਪੂ?
ਫਿਰ ਉਦੋਂ ਮੁੜ ਕੇ ਫਿਰ ਇੱਥੇ ਨੌਕਰੀ ਕੀਤੀ ਪਹਿਲਾਂ ਤਾਂ। ਫਿਰ ਜਦੋਂ ਇਹ ਸੀ ਪਹਾੜਾਂ 'ਚ, ਤੰਗਧਾਰ ਟੀਥਵਾਲ ਦਾ ਇਲਾਕਾ, ਸ਼ੰਭਕੋਟ ਵਗੈਰਾ। ਹਾਂਜੀ, ਸਾਧਨਾ ਪਾਸ ਜਦੋਂ ਲੰਘ ਕੇ ਜਾਈਦਾ, ਪੂਰੇ ਫਾਰਵਰਡ ਸੀਗੀ ਇਹ ਉਸ ਤਾਂ। ਇੱਥੋਂ ਫਿਰ ਬਦਲੀ ਹੋਈ ਕੁਛ ਚਿਰ ਮਗਰੋਂ। ਫਿਰ ਨਵੀਆਂ ਰੈਜੀਮੈਂਟਾਂ ਖੜ੍ਹ ਗਈਆਂ ਤੇ ਪਿੱਛੇ ਆਏ।
ਠੀਕ।
ਨਵੀਆਂ ਰੈਜੀਮੈਂਟ ਫਿਰ 11 ਚ ਆ ਗਏ।
ਸਿਖਲਾਈ ਦੀਆਂ ਉਦੋਂ ਕਿੰਨੀਆਂ ਯੂਨਿਟਾਂ ਸੀਗੀਆਂ?
ਉਹਨਾਂ ਤਕਰੀਬਨ ਸੀਗੀਆਂ ਜੀ, ਸੱਤ ਸੀਗੇ, ਅੱਠ ਸੀਗੇ।
ਮਤਲਬ ਉਹ ਬਾਅਦ ਦੀ ਜੰਗ ਤੋਂ ਵਧਾਉਣਾ ਸ਼ੁਰੂ ਕਰਤੀ ਨਾ?
ਹਾਂ, ਉਦੋਂ ਵਧਣੀਆਂ ਸ਼ੁਰੂ ਹੋ ਗਈਆਂ।
ਉਦੋਂ ਵਧਾਈਆਂ?
ਹਾਂਜੀ, ਹਾਂਜੀ।
ਠੀਕ ਹੈ। ਤੇ ਤੁਹਾਡੇ ਨਾਲ ਬਾਪੂ ਇਸ ਪਿੰਡ ਦਾ ਕੋਈ ਹੋਰ ਵੀ ਭਰਤੀ ਹੋਇਆ ਬੰਦਾ?
ਸਾਡੇ ਸੀਗੇ ਜੀ, ਉਹ ਤਾਂ ਸੁਰਗਵਾਸ ਹੋ ਗਏ, ਗੁਰਨਾਮ ਸਿੰਘ ਸੀਗਾ ਇੱਕ।
ਠੀਕ ਹੈ।
ਸੁਰਗਵਾਸ ਹੋ ਗਿਆ। ਇੱਕ ਹੋਰ ਵੀ ਇੱਥੇ ਮੁੰਡਾ ਗੁਰਨਾਮ ਸਿੰਘ, ਉਹਦਾ ਵੀ ਨਾਮ ਗੁਰਨਾਮ ਸਿੰਘ ਹੀ ਹੈ। ਉਹ ਬਿਮਾਰ ਪਿਆ।
ਠੀਕ ਹੈ।
ਹਾਂਜੀ।
ਉਹ ਤੁਹਾਡੇ ਨਾਲੋਂ ਵੱਡਾ ਕਿ ਛੋਟਾ?
ਛੋਟੇ ਸੀਗੇ ਜੀ। ਉਹ ਜਿਹੜਾ ਮਰਿਆ ਉਹ ਵੀ ਛੋਟਾ ਹੀ ਸੀ।
ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਉੱਥੇ ਭਰਤੀ ਹੋ ਰਹੀ ਹੈ?
ਉਹ ਭਰਤੀ ਜੀ ਉਹਨਾਂ ਦੇ ਜੋ ਲੜਾਈ ਲੱਗੀ ਸੀ ਨਾ, ਆਮ ਪਿੰਡਾਂ 'ਚ ਆਉਂਦੇ ਸੀ ਭਰਤੀ ਕਰਨ ਵਾਲੇ।
ਪਿੰਡਾਂ 'ਚ ਆਉਂਦਾ ਜੀ?
ਹਾਂਜੀ, ਪਿੰਡਾਂ 'ਚ। ਤੇ ਸਕੂਲ 'ਚ ਆਪਣੇ 'ਚ ਵੱਡੇ ਜਿੱਥੇ ਤੁਸੀਂ ਆਏ ਆ, ਉੱਥੇ ਭਰਤੀ ਕਰਦੇ ਸੀ।
ਠੀਕ।
ਉਹ ਫਿਰ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਨਾ, ਘਰੋਂ ਤਾਂ ਦੱਸ ਸਾਦਣ ਨੂੰ ਗਾਂਹ ਦੀਆਂ ਮੁੰਡੇ ਦੱਸਦੇ, ਖੇਡਣ ਵਾਲੇ ਮੁੰਡੇ ਇਕੱਠੇ ਹੋ ਗਏ। ਉਹ ਕਹਿੰਦੇ ਭਰਤੀ ਸੀਗੀ ਯਾਰ, ਅੱਜ ਤੋਂ ਪੁੱਛਦੇ ਨਹੀਂ ਪੜ੍ਹਾਈ ਲਿਖਾਈ ਨੂੰ। ਉਹ ਤਾਂ ਕੱਦ ਕਾਠ ਜਿਹਾ ਹੁੰਦੇ, ਭਜਾਉਂਦੇ ਆ ਮਾੜਾ ਜਿਹਾ। ਹੈਂ? ਤੇ ਉਹ ਭਜਾ ਕੇ ਤੇ ਉਹ ਦੇਖ ਕੇ ਤੇ ਉਹਨੂੰ ਰੱਖ
ਤੇ ਵਿੱਚ ਹੀ ਛੱਡਤੀ ਸੀ ਅੱਠਵੀਂ ਜਮਾਤ?
ਹਾਂਜੀ, ਹਾਂਜੀ, ਉਹਨਾਂ ਨੇ ਭਰਤੀ ਖੁੱਲ੍ਹੀ ਸੀ ਨਾ, ਹਾਂ। ਠੀਕ। ਉਹ ਕਹਿੰਦੇ ਜੀ ਮੌਕਾ ਹੀ ਹੈ ਜਿਹਨੇ ਭਰਤੀ ਹੋਣਾ।
ਠੀਕ ਹੈ। ਹਾਂ। ਤੇ ਕਿੰਨੇ ਸਾਲ ਸਰਵਿਸ ਕੀਤੀ ਬਾਪੂ?
ਮੈਂ ਜੀ ਹੈ ਤਾਂ 28 ਸਾਲ, 25 ਸਾਲ ਕੀਤੀ ਹੈ।
25 ਸਾਲ।
ਹਾਂਜੀ।
ਕਿਹੜੇ ਅਹੁਦੇ ਤੋਂ ਰਿਟਾਇਰ ਹੋਏ?
ਸੂਬੇਦਾਰ ਤੋਂ ਜੀ, ਸਰਵਿਸ ਸੂਬੇਦਾਰ ਦਾ।
ਠੀਕ ਹੈ। ਕਿਹੜੇ ਸਾਲ 'ਚ ਰਿਟਾਇਰ ਹੋਏ?
ਤੇ ਅਪ੍ਰੈਲ 88, ਚੌਥੇ ਮਹੀਨੇ, 88 ਦੇ ਚੌਥੇ।
1988 ਵਿੱਚ?
ਹਾਂਜੀ।
ਜਦੋਂ ਰਿਟਾਇਰ ਹੋਏ ਹੋ, ਉਦੋਂ ਤਨਖਾਹ ਕਿੰਨੀ ਸੀ ਤੁਹਾਡੀ?
ਹਾਂਜੀ। ਉਦੋਂ ਕੋਈ 1800 ਕੁਛ ਰੁਪਈਏ ਸੀਗੇ ਸੂਬੇਦਾਰੀ ਦੇ।
ਤੇ ਪਹਿਲੀ ਪੈਨਸ਼ਨ ਕਿੰਨੀ ਮਿਲੀ?
ਉਹ ਪਹਿਲੀ ਤੋਂ ਪਹਿਲਾਂ ਤਕਰੀਬਨ 800 ਸੀਗਾ, ਫਿਰ ਮਹਿੰਗਾਈ ਮਹੂੰਗਾਈ ਪਾ ਕੇ 1100 ਬਣ ਗਿਆ।
ਠੀਕ ਹੈ। ਤੇ ਬਾਪੂ, ਜਦੋਂ ਤੁਸੀਂ ਭਰਤੀ ਹੋਏ ਹੋਏ ਹੋ, 70, 80 ਜਾਂ 60 ਕੁ ਰੁਪਈਆਂ 'ਚ ਗੁਜ਼ਾਰਾ ਹੋ ਜਾਂਦਾ ਸੀ ਉਦੋਂ?
ਗੁਜ਼ਾਰਾ ਤਾਂ ਵਧੀਆ ਹੁੰਦਾ ਸੀ ਜੀ ਉਦੋਂ।
ਪੂਰਾ ਵਧੀਆ।
ਅਸੀਂ, ਹਾਂ, 500-600 ਰੁਪਈਆ ਅਸੀਂ ਜਦ ਜਦ ਨਾ ਉਹ ਜਦੋਂ ਪੈਸੇ ਘਰ ਨੂੰ ਪਾਉਣੇ, ਹੌਲੀ ਹੌਲੀ ਇੱਕ ਦੂਜੇ ਤੋਂ ਫੜ ਲੈਣੇ, ਜਿਹੜੇ ਆਮ ਪਿੰਡਾਂ ਜਿਹੜੇ ਸਾਡੇ ਪਲਟੂਨ ਚ ਹੁੰਦੇ ਸੀਗੇ, ਪਲਟੂਨ ਦੇ ਬੰਦੇ ਇਕੱਠ ਦੇ ਸਾਡੇ ਨੇ। ਤੇ ਉਹਨਾਂ 'ਚ ਫੜ ਕੇ ਇੱਕ ਦੂਜੇ ਕੋਲ, ਇੰਨੀ ਇਮਾਨਦਾਰੀ ਬਹੁਤ ਸੀਗੀ। ਉਹ ਤਨਖਾਹ ਦੇ ਟਾਈਮ ਤੇ ਥੋੜ੍ਹੇ ਥੋੜ੍ਹੇ ਫੜ ਕੇ ਤੇ 60-70 ਰੁਪਈਏ ਘਰ ਨੂੰ ਪਾ ਦੇਣੇ। ਉਹ ਕਈ ਸਾਲ ਫੇਰ 5, 7, 8 ਮਹੀਨੇ ਨਿਕਲ ਜਾਂਦੇ ਸੀ।
ਤੇ ਉਹ ਪਾਉਂਦੇ ਕਿਵੇਂ ਸੀ ਪੈਸੇ ਘਰ?
ਉਹ ਤਾਂ ਡਾਕਖਾਨੇ ਥਰੂ ਆਉਂਦੇ, ਮਨੀ ਆਰਡਰ ਜੀ। ਅੱਛਾ। ਇੱਕ ਕਲਰਕ ਬੈਠਾ ਹੁੰਦਾ ਫੌਜੀ, ਉਹਨੇ ਬੰਦੇ ਨੇ ਆਪ ਹੀ ਭਰ ਕੇ ਘੱਲ ਦੇਣੀ।
ਤੇ ਜਿਹੜੀ ਤੁਹਾਨੂੰ ਤਨਖਾਹ ਮਿਲਦੀ ਸੀ, ਉਹ ਕਿਵੇਂ ਮਿਲਦੀ ਸੀ?
ਉਦੋਂ ਆਏਂ ਮਿਲ ਜਾਂਦੀ ਸੀ ਬਸ।
ਮਨੀ ਆਰਡਰ ਰਾਹੀਂ?
ਨਹੀਂ, ਨਹੀਂ, ਨਹੀਂ। ਹਾਂ। ਸਾਨੂੰ ਤਾਂ ਉਦਾਂ ਇੱਕ ਸੀਨੀਅਰ ਬਹਿੰਦਾ ਹੁੰਦਾ ਸੀ ਅਫਸਰ।
ਕੈਸ਼ ਮਿਲਦਾ?
ਕੈਸ਼, ਨਗਦ ਪੈਸੇ ਮਿਲਦੇ।
ਨਗਦ ਪੈਸੇ ਮਿਲਦੇ।
ਨਗਦ ਪੈਸੇ ਮਿਲਦੇ ਸੀਗੇ।
ٹھیک اے باپو۔
ہاں جی۔
ٹھیک اے۔ تے ہن ਬਾਪੂ 25 ਸਾਲਾਂ ਦੇ ਦੌਰਾਨ ਤੁਸੀਂ ਕਿਹੜੀਆਂ-ਕਿਹੜੀਆਂ ਲੜਾਈਆਂ ਲੜੀਆਂ?
71 دی تے 65 دی ਤੇ 71 ਦੀ। 62 ਵਾਲੀ ਤਾਂ ਅਸੀਂ ਦੇਖੀ, ਉਦੋਂ 65 63 ਚ ਭਰਤੀ ਹੋਏ ਗਏ ਸੀ ਨਗਰੇ ਦੀ।
ٹھیک اے۔
ہاں جی۔
اچھا، 62 ਦੀ ਲੜਾਈ, 65 ਦੀ ਕਿੱਥੇ ਲੜੀ ਤੁਸੀਂ, ਕਿਹੜੇ ਪਾਸੋਂ?
اوہ جی اسیں کلکتہ سائیڈ۔ کلکتہ، بیرکپور ایئر اڈا اوتھے۔ تے جے اسیں اوہناں دناں اس لڑائی دی گل دسی جی، تے اودوں ٹرک ٹرُک اکٹھے کردے سی، فوجی گڈی نہیں ہوندی سی۔
اچھا۔
ٹرک اکٹھے کرنے تے فوجیاں دے جیہڑے منڈے سی نا، اوہناں دا سامان سمون دے وچ سٹی رکھی جانا، بکسے بکسے، بسترے بسترے، گولا اوہ وی ٹرکاں چ۔ جی۔ ہاں جی۔ اک اوہ ندی آ کرے بیرکپور دے، ہن دماغ چ آئی جاندی گل۔ بیرکپور دے پہلاں ہی آ ندی آؤندی، یا نالا کہہ لو۔ تے اوتھے پانی ہی نہیں، اوہ سکی سیگی۔ ہاں جی۔ اوہ اکدم اسیں، ساڈے میرے دیکھن دی گل آ۔ اک اوہ کٹاہلی درخت سی ایڈی ایڈی، موٹے موٹے کنڈیاں والی ہوندی آ۔ تے مسلماناں دے گھر سیگے نالے دے اتے ہی، ہاں۔ مسلماناں دے۔ ہاں۔ ہاں، ساڈا جی سی اک نائب صوبیدار صاحب، میں پتا ناں کی باکسر سیگا کھیڈاں والا۔ اچھا، اوہ کہندا وی اوہ کرو، تے موہرلے تن چار ਬੰਦੇ ہوندے آ۔ آہ جیہڑے اوہ دیہندے اگلے آلا رستہ۔ چھوٹی گڈی ہوندی سی اوہ۔ اوہ وی ایداں ایداں کر کے مسلمان نوں اوہنوں روکیا وی آہ گل بات آ، تسیں فوجی آ وی نہیں، اسیں پنجابی مسلمان آں۔ آہ بارڈر نال تے ایدھرلے پاسے اسیں رہندے آں۔ اچھا۔ ہاں جی، اوہناں دے گھر کول وی ایویں نال جے سیگے۔ تے اوتھے رہندے سی۔ اوہناں نے فیر دسیا وی ایتھے کٹہل دے درخت نیں جیہڑا آہ، ایتھے ਬੰਦੇ آؤندے ٹائمو بے ٹائم۔ ہے فੌجی آ۔ ایہہ نہیں پتا پاکستان دے نیں کہ اپنے ہندوستان۔ ہاں جی، ایتھے چڑھدے اتردے دو ہی ਬੰਦੇ آؤندے آ، اک تھلے رہندا، ریلوے لئی ایتھے آ گئی، ریلوے سٹیشن نال ہی سی۔ ہاں جی، مغلا سٹیشن تے اوتھے سانوں فارورڈ ملیا سیگا اوتھے، اوتھے کوئی 400-500 وجے سی اگے۔ اوہ کھڈیاں کھڈیاں جنگل جنگل چ وڑے ہوئے۔ ہاں جی۔
تے 62 ویلے تہاڈا کنا کو نقصان ہویا سی؟
ساڈا تاں پارٹی دا کوئی نقصان نہیں ہویا جی، میں خود رہیا۔ اودوں میں سیگا اوہدے وچ، اوہ ہوندی کمانڈو کہندے اوہنوں ساڈے فوج دے وچ۔ ہاں جی۔ اوہ تن چار ਬੰਦੇ ساڈے اگے گھلے سیگے۔ جنگل چ دیکھ کے اوہ کتے کتھے آ۔ تے پاکستان ਦੇ وچ چھوٹیاں ٹینکیاں وی گھر دسے آ۔ اچھا۔ تے اک اوتھے چوارے جیہی، تاں چوارے جیہا اچا سی، پتلا چھوٹا جیہا۔ اوتھے ਬੰਦੇ بیٹھے، اوتھوں سانوں فائر آیا۔ جدوں اسیں 50-100 گز اندر وڑ گئے۔
ਫਾਇਰ ਜਦੋਂ ਆਇਆ ਤੇ ਫਾਇਰ ਤੋਂ ਪਹਿਲਾਂ ਅਸੀਂ ਚੁੱਪ ਕਰਕੇ ਲੰਮੇ ਪੈ ਗਏ। ਤੇ اک ساڈے مگر تیجا جیہڑا بندہ سی، اوہ بھج کے باہر نوں نکل گیا، رنگ رنگ کے جی رڑھدا رڑھدا۔ اوہنے جا کے اوہنوں دسیا فیر جیہڑے 100 گز تے سی اوتھے، 200 گز تے بارڈر تے پلٹن تے ساڈے بندے اترے سی۔ ہاں جی، کھڈیاں سی۔ اوہناں نے فیر ایداں تاں کر کے اپنے بندے چاہ کر اپنے لکے رہو۔ فیر چپ کر کے پے رہے۔ فیر اوہ تیجے ڈنگ نوں چوتھے ڈنگ اوہ اگلے دن ہولی ہولی اوتھوں مگر کھسکے۔ ہاں جی۔ کھسک کے مگر فیر ایتھے آئے۔ فیر اوتھے ان پانی کھادا، اوتھے ایداں دا وی جنگل دے وچ پتا ای نہیں لگدا۔ ٹھیک اے۔ ہاں جی۔
کنے کو دن لڑائی لڑدے رہے تسیں؟
میرے سارے رفلاں ای ہوندیاں سی جی اودوں۔
نہیں، کنے کو دن لڑدے رہے؟ لڑائی کنے کو دن چلی ایہہ؟
لڑائی تاں جی ایہہ پاکستان دا تقریباً 10-12 دن چلی، فیر مہینہ چلی، فیر ڈیڑھ مہینہ۔ اوتھے جیہڑے اودھر پاکستان والے بندے ہوندے سی نا، اوہ اپنے اک کیمپ بنایا ہوندا سیگا۔ اوہدے وچ اوہناں نوں ان پانی چھکاؤنا، ساڈے منڈیاں دی ڈیوٹی وچ لا تی سی۔ جی۔ ہاں جی، اوہناں نوں ان پانی دینا کیمپ دے وچ۔ اچھا۔ بھکھا نہیں رہن دینا کسے۔ راشن بتھیرے فوج دے وچ اوہناں نوں دیندا سی۔
تے ایں کوئی اودوں کوئی 65 والی جنگ والی ملیا جیہڑا ایدھروں اٹھ کے اودھر پاکستان گیا ہووے، اودھروں اوہ وی فوجی بن گیا ہووے؟
نہیں، ایداں تاں ملیا نہیں، اوہ اک دسدا سیگا، دماغ چ آئی گل۔ ہاں۔ اوہ کہندا، "یار، میرا ناں آہ سیگا تے توں مینوں جاندا؟" میں کہیا، "یار، میں تاں نہیں جاندا گا۔"
اچھا، اودھر پاکستان دا فوجی؟
ہاں، پاکستان دے وچ سیگا بھرتی۔
ہاں، ٹھیک اے۔
ہاں جی۔ ہاں۔ تے اوہ جدوں سامنے نا مینوں جانا، میں، "یار، تینوں پچھان لیا، آواز تیری پنجاب دی لگدی۔" ہاں۔ ہاں جی۔
ہاں۔
تے اوہنے فیر کہیا، "تسیں بھج جاؤ۔ ہیں، تے مگر چلے جاؤ۔ ہیں، تے آپاں تاں گھر دے بندے نکل آئے۔"
اچھا، اوہنے ایں کہیا، کہندا بھج جاؤ۔
اینی گل سنی اے۔
گولی نہیں چلائی؟
نہیں، نہیں، گولی نہیں۔ پہلاں چلی ہونی جدوں اپر سیگے۔
ہاں۔
ہاں جی۔
کدھر دا سی بندہ اوہ؟
اوہ پنجاب ایریے تے ہونا ای۔
کیہڑے پاسے، کوئی یاد آ وی کی دسیا سی اوہنے؟ کوئی پنڈ، کوئی ضلع؟
ایہہ نہیں دسیا جی۔
اچھا۔
ہاں۔
ٹھیک اے۔ ایداں دیاں گھٹناواں ہوئیاں؟
ہوئیاں گھٹناواں۔
ٹھیک اے۔ تے
71 دی جی ایدھر سی ڈیرا بابا نانک۔ پنجاب والی ڈیرا بابا نانک، پنجاب والی سائیڈ تے۔
اچھا۔
ہاں جی۔
ایہہ کنے کو دن چلی لڑائی؟
ایہہ وی تقریباً جی مہینہ کو چلی۔
ایہدے چ کوئی نقصان تہاڈا؟
نہیں، ساڈا کوئی نقصان نہیں ہویا۔ کسے دا نقصان ہویا، اینا ضرور سی پاکستان دے ٹینک سیگے۔ ہاں جی۔ اوہ اپنے جیہڑی راوی اے دریا، ڈیرا بابا دے اوہ منہ دی نکلدی اے سجے پاسے۔ ہاں جی۔ اوتھے ٹینک ضرور پاکستان دے دیکھے لگے ہوئے۔ اچھا۔ ہاں جی۔ اوہ ٹینکاں دے وچ پہلاں ساڈے بارڈر فورس سیگی، BSF والے۔ اوہناں نوں پتا نہیں پتا تے ساڈے پنڈ دے ای بندے نیں، اچھا۔ جیہڑے بارڈر چ سیگے۔
اک جگراج سنگھ۔
ہاں۔
ہاں جی، ساڈے زمیندار سکھاں دا منڈا۔
ٹھیک ہے۔
اوہ بارڈر پولیس سیگا بھگت سنگھ دا۔ تے اوہناں نوں دسیا کہ جنگ سنگھ تسیں کدھر؟ جی میں یار سانوں تاں آپ نہیں پتا لگا، توں کون آ؟ ہاں، میں تاں پتا بابو سنگھ دا منڈا وا۔ اوہ اکٹھے پڑھدے سی۔ ایہو جیہیاں گلاں باتاں چلدیاں رہیاں۔ فیر اوہناں نے کہیا وی ٹینک لگے موہرے، بچا کے آپدا۔ ہاں جی، تے سانوں تاں کھڈیاں چ اسیں دریا دے نال کھڈے پٹے سی، ایہناں دے وڑ سی۔
تے باپو جی، جنگ دوران کیہڑیاں کیہڑیاں مشکلاں آؤندیاں ہوندیاں؟
مشکلاں تاں بہت آؤندیاں جی۔
کی مشکلاں آؤندیاں جی؟
مشکل اک تاں ان پانی دا بڑا مشکل ہویا جوان۔
ٹھیک ہے۔
گولا بارود وی کتے مک جاندا۔ ہاں جی۔ گولا بارود مک جاندا۔
ٹھیک ہے۔
اوہ وی مشکل آ۔ ٹھیک۔ ہاں جی۔ جے لڑائی دا ہوندا دوسرا پاسے، اسیں ایتھے نقصان نہیں کسے دا۔ ہاں جی۔
ٹھیک ہے۔
سانوں ٹاسک تاں ایشو کے نہر دا ملیا سیگا۔ اگلے پاسے ایشو کے نہر بن گئی۔ جے آپاں اک چونک جیہا پیندا اوتھے، اپنا مندر وی وڈا سارا بنیا ہویا۔ والمیک دا، جیہنوں پتا لگیا ناں کی ہے۔
ٹھیک۔
اوہ چونک توں سدھا نکلنا سیگا۔ تے اودوں مڑ کے ماڑا موٹا فائر فور جیہا ہویا، اوتھے ہی دب دُب دے نال نال ہی۔ ہاں جی۔ لمے پئے اوہ دریا دے کنڈھے جیہے تے۔ ہاں جی۔ اوتھے فیر کھڈے کھڈے مورچے مارچے کڈھے۔
تے اوس لڑائی دوران باپو ڈر نہیں لگدا ہوندا؟
نہ، ڈر اوتھے کاہدا لگنا؟ جے اوہ دوسرے فوجی۔
تے کدے من چ ایہہ نہیں آؤندا وی آپاں کیوں ماری جاندے؟
نہ، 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 ایہہ نہیں آؤندا اودوں تاں، اوہ ہے نہیں تے میں ہے نہیں۔ دو ہی گلاں۔ اچھا۔ اک رائفل دے موہرے بینٹ جیہا ایڈا کو چلدا تکھا جیہا۔ ہاں۔ چھری جیہی۔ ہاں۔ اوہنوں بینٹ کہندے فوجی حساب نال۔ ہاں جی۔ ٹھیک۔ جدوں گولا بارود مک جاندا، فیر اوہ گھسن گھسن وی آئے ہوندے،
اچھا، تسیں ہوئے سی ایں کدے؟
نہیں، ساڈے نال کوئی نہیں ہوئی گی۔
دونے جنگاں چ نہیں؟
نہیں، ہوئی نہیں، دوناں جنگاں چ نہیں ہوئی۔
ٹھیک ہے۔ تے تہاڈے تاں نہیں کوئی سٹ فیٹ لگی؟
نہیں، کوئی نہیں لگی فوج چ۔
ٹھیک ہے۔
ہاں جی۔
تے ریٹائرمنٹ توں بعد آ کے فیر باپو کی کیتا؟
ਰਿਟਾਇਰਮੈਂਟ ਤੋਂ ਬਾਅਦ ਜਾ ਕੇ ਜੀ ਮੈਂ ਤਾਂ ਫਿਰ ਇਹ ਵੀ ਪਸ਼ੂ ਪਸ਼ੂ ਰੱਖਿਆ।
ٹھیک ہے، گھر دا ہی کم کیتا؟
ਘਰ ਦੇ کم، تنخواਹਾਂ تھوڑیاں سیگیاں، ਪੈਨਸ਼ਨਾਂ।
ٹھیک ہے۔ ہاں جی۔ گزارا نہیں ہوندا جی۔
نہیں گزارا ہوندا، ਪਸ਼ੂ ਲੈ لینے۔
ٹھیک ہے۔
تے اوہ ਗੱਭਣ ਗੁੱਭਣ ਪਸ਼ੂ ਦੇਖ لینا، ਥੋੜ੍ਹਾ بہت ਦੁੱਧ ہونا۔ ہاں جی۔ جے سون والی ہونی، اوہنوں ویچ دینا۔
ٹھیک ہے۔
ہاں ਜੀ۔ تے ویچ کوئی چار پیسے لا جانے، اور بھجی بنا کے ویاہ ہو گیا، چا جی تھوڑا تھوڑا۔
دائی اوہ مسلماناں دی بڑھی یاد آ گئی دائی؟
اوہ تاں چلنے جیہڑے چکی والا آ ہوندا نا، ٹانگے والا چلنے ایتھے خانقاہ دے موہرے۔ تے اوہنے سی پتا نہیں ہندی پتا نہ پتا۔ مینوں نہیں دیکھا سی۔ ہاں، ہاں۔
اچھا باپو، کھیڈدے کی سی جدوں تسیں نکے ہوندے سی نا، چھوٹے ہوندے؟ ہاں۔ کی کھیڈدے سی؟
اوہ تاں جی عام کوڈی کھیڈنی۔
ٹھیک ہے۔
ہاں جی، تاں گھلنا، ایہو جیہیاں کھیڈاں ہی کھیڈدے رہے آں۔
ٹھیک ہے، چنگا سی ایہہ۔
چنگا سی۔
ٹھیک۔
ہاں جی، ہتھیں گھریں بندے سی۔
تے باپو، تہانوں پرانا زمانہ ودھیا لگدا کہ ہن والا؟
دیکھو، زمانہ تاں جے چھوہ چھات دا دیکھیے، ਤੇ ਮਾੜੀ ਮੋਟੀ ਏਦਾਂ ਦੀ ਹੈ ਨਹੀਂ ਸੀਗੀ, ਤੇ ਜਦੋਂ ਸੁੱਖ ਹੋ ਗਈ ਉਦੋਂ ਪਤਾ ਲੱਗਣ ਲੱਗਾ ਕਿ ਇਹ ਤਾਂ ਦੁੱਧ ਹੋਣੀ ਨਹੀਂ, ਸਾਰੇ ਇਕੱਠੇ ਕਰਨ ਲੱਗੇ ਦੇਖਦੇ।
ਇਹ ਜ਼ਮਾਨਾ ਉਦੋਂ ਵਾਲਾ ਚੰਗਾ ਲੱਗ ਰਿਹਾ ਕਿ ਹੁਣ ਵਾਲਾ?
ਜੇ ਆਪਾਂ ਮਾਇਆ ਦੇ ਹਿਸਾਬ ਨਾਲ ਦੇਖੀਏ ਤਾਂ ਪਹਿਲਾਂ ਜ਼ਮਾਨਾ ਠੀਕ ਸੀਗਾ, ਹੁਣ ਤਾਂ ਮਾਇਆ ਦਾ ਜਿੰਨੀ ਮਰਜ਼ੀ ਕਮਾ ਲਓ, ਪਤਾ ਹੀ ਨਹੀਂ ਲੱਗਦਾ, ਤਾਂ ਆਉਂਦਾ ਹੀ ਨਹੀਂ ਕੁਛ ਉਹਦਾ।
ਠੀਕ ਹੈ।
ਪੈਸੇ ਦਾ।
ਪਹਿਲਾਂ ਵਾਲੇ ਜ਼ਮਾਨੇ 'ਚ ਤੇ ਹੁਣ ਵਾਲੇ ਜ਼ਮਾਨੇ 'ਚ ਕੋਈ ਫਰਕ ਹੈਗਾ?
ਫਰਕ ਤਾਂ ਹੈਗਾ ਜੀ। ਹੁਣ ਤਾਂ ਇੰਨਾ ਹੈਗਾ ਵੀ ਸਾਰੇ ਰੇਲ ਗੱਡੀਆਂ, ਮੋਟਰਸਾਈਕਲ, ਗੱਡੀ ਹਰੇਕ ਦੇ ਘਰ ਖੜ੍ਹੀ ਆ। ਅਸੀਂ ਵੀ ਗਰੀਬ ਆਂ, ਸਾਡੇ ਘਰ ਖੜ੍ਹੀਆਂ ਮੋਟਰਸਾਈਕਲ ਗੱਡੀਆਂ। ਹੈਂ ਜੀ? ਪਸ਼ੂ ਵੱਡੇ ਤੋਂ ਵੱਡੇ ਤੇ ਵਧੀਆ ਤੋਂ ਵਧੀਆ ਖੜ੍ਹੇ ਆ। ਹਾਂ, ਤੇ ਪਹਿਲਾਂ ਇਹੋ ਜਿਹਾ ਉਹ ਮੰਗੇ ਤਾਂ ਸਾਡੇ ਪਾਸ ਦੇ ਪੁੱਤ ਨੇ ਮੰਗੇ ਚੱਲ ਰਹੇ, ਵਾਹਵਾ ਚੱਲ ਰਹੇ, ਥੋੜ੍ਹੇ ਜਿਹੇ ਮੰਗੇ।
ਕਿਹੜੇ ਪਿੰਡ ਗਏ ਬਰਾਤ ਲੈ ਕੇ?
ਲੋਹਗੜ੍ਹ।
ਲੋਹਗੜ੍ਹ?
ਹਾਂ।
ਇਹ ਕਿੱਥੇ ਆ ਲੋਹਗੜ੍ਹ ਪਿੰਡ?
ਇਹ ਲੋਹਗੜ੍ਹ ਹੈਗਾ ਜੀ ਇੱਧਰ
ਧਰਮਕੋਟ ਦੇ ਨਾਲ।
ਧਰਮਕੋਟ ਦੇ ਨਾਲ ਹੀ ਹੈ।
ਮੋਗੇ 'ਚ ਹੀ ਹੈ?
ਮੋਗੇ 'ਚ ਹੀ ਹੈ।
ਠੀਕ ਹੈ। ਤੇ ਘਰ ਵਾਲੀ ਦਾ ਨਾਮ ਬਾਪੂ?
ਉਹਦਾ ਗੁਰਦੇਵ ਕੌਰ।
ਸੱਸ ਸਹੁਰੇ ਦਾ?
ਉਹਦਾ ਨਾਂ ਭਗਵਾਨ ਕੌਰ।
ਹਾਂ, ਮਾਤਾ ਦਾ ਨਾਂ ਭਗਵਾਨ ਕੌਰ।
ਠੀਕ ਹੈ।